اونے ہی ਵਿਦਵਾਨ ਹੈ ਜਿਹੜੀ ਨਾ ਉਹਦੀ ਆਲੋਚਨਾ ਕਰਦੇ ਆ ਕਿ ਇਹਨੇ ਉੱਥੋਂ ਦੀ ਲੋਕਲ ਪਾਪੂਲੇਸ਼ਨ, ਜਿਹੜੇ ਕਿਤਾਬ ਕੀ ਦਰਜ ਹੈਗਾ ਵੀ ਲੋਕਲ ਪਾਪੂਲੇਸ਼ਨ ਜਿਹੜੀ ਨਾ ਉਹਨਾਂ ਦੇ ਉੱਤੇ ਜ਼ੁਲਮ ਕੀਤਾ ਹੈ। ਹੁਣ ਉਹਦੀ ਅਗਲੀ ਛੋਟੀ ਜਿਹੀ ਕਹਾਣੀ ਜਿਹੜੀ ਮੈਂ ਤੁਹਾਨੂੰ ਇਹ ਦੱਸਣੀ ਚਾਹੁੰਦਾ, ਇਹਦੇ 'ਚ ਥੋੜ੍ਹਾ ਜਿਹਾ ਵਾਧਾ ਕਰਨ ਦੇ ਲਈ। ਯੂਰਪ ਨੇ, ਸਾਰੇ ਯੂਰਪ ਨੇ ਉਦੋਂ ਤੱਕ ਮਿੱਠੇ ਦਾ ਸਵਾਦ ਨਹੀਂ ਸੀ ਦੇਖਿਆ ਹੋਇਆ, ਜਿੰਨਾ ਚਿਰ ਕੋਲੰਬਸ ਹੈ ਜਿਹੜਾ ਉਹ ਨਾਰਥ ਅਮਰੀਕਾ ਨਹੀਂ ਜਾਂਦਾ। ਉਹਨਾਂ ਨੂੰ ਪਤਾ ਨਹੀਂ ਸੀ ਮਿੱਠਾ ਕਿੱਦਾਂ ਦਾ ਹੁੰਦਾ। ਉਹ ਗੰਨਾ ਤੇ ਮਿੱਠੇ ਦਾ ਇੱਕ ਕੰਟੀਨੈਂਟ ਸੀਗਾ। ਉਹ ਜਦੋਂ ਲਿਆਂਦਾ ਗਿਆ ਇੱਥੇ, ਫਿਰ ਉਹ ਡਿਮਾਂਡ ਬੜੀ ਵੱਧ ਗਈ, ਮਿੱਠੇ ਦੀ ਡਿਮਾਂਡ ਵੱਧ ਗਈ। ਫਿਰ ਕੈਂਡੀਆਂ ਸ਼ੈਂਡੀਆਂ ਬਣਾਉਣੀਆਂ ਆ ਗਈਆਂ ਯੂਰਪੀਅਨ ਤੋਂ, ਹੈ ਨਾ। ਆਪਣੇ ਤਾਂ ਮਠਿਆਈਆਂ, ਲੱਡੂ, ਪੇੜੇ, ਜਲੇਬੀਆਂ, ਹੈ ਨਾ, ਕੈਂਡੀਆਂ। ਉਹ ਜਦੋਂ ਡਿਮਾਂਡ ਵਧੀ ਤੇ ਖੇਤੀ ਕਰਨ ਵਾਲੇ ਹੈ ਨਹੀਂ, ਖੇਤੀ ਕਰਨ ਵਾਲੇ ਹੈ ਨਹੀਂ, ਤੇ ਫਿਰ ਅਫਰੀਕਾ ਤੋਂ ਜਹਾਜ਼ਾਂ ਦੇ ਜਹਾਜ਼ ਜਿਹੜੇ ਨਾ ਲੱਗ। ਇਹਦੇ ਵਿੱਚ ਮੈਂ ਇੱਕ ਇਹ ਐਡ ਕਰਨੀ ਚਾਹੁੰਦਾ ਕਿ ਜਿਹੜਾ ਬੰਦਾ ਜਹਾਜ਼ ਲੈ ਕੇ 70 ਦਿਨ ਦਾ ਸਫ਼ਰ ਕਰਨ ਤੋਂ ਬਾਅਦ ਇੱਕ ਕੰਟੀਨੈਂਟ ਤੇ ਪਹੁੰਚਦਾ, ਉਹਦੇ ਨਾਲ ਬੇੜੇ, ਮੇਰੇ ਖਿਆਲ 14 ਜਹਾਜ਼ਾਂ ਦਾ ਬੇੜਾ ਸੀਗਾ ਸ਼ਾਇਦ, ਜੇ ਮੈਂ ਗਲਤੀ ਨਹੀਂ ਕਰ ਰਿਹਾ। ਉਹ ਇੰਨਾ ਖਰਚਾ, ਇੰਨਾ ਜਿਹੜਾ ਉਹਨਾਂ ਦੇ ਰਹਿਣ ਦਾ, ਚਲਾਉਣ ਦਾ, ਉੱਥੇ ਚੱਲਣ ਦਾ, ਫਿਰ ਉਹ ਵੱਡੇ ਵੱਡੇ ਬੰਦੇ ਆ ਜਿਹੜੇ ਉਹਦੇ ਉੱਤੇ ਲੱਦੇ ਹੋਏ ਆ, ਉਹ ਸਪਾਂਸਰਡ ਰਾਜੇ ਕਰਦੇ ਸੀ, ਚਾਹੇ ਸਪੇਨ ਦਾ ਸੀ, ਚਾਹੇ ਉਹ ਇਟਲੀ, ਜਿਹੜੇ ਵੀ ਹੈ ਨਾ। ਉਹ ਜਦੋਂ ਗੁਲਾਮਾਂ ਨੂੰ ਲਿਆਉਣ ਦਾ ਸਿਲਸਿਲਾ ਸ਼ੁਰੂ ਹੋਇਆ ਖੇਤੀ ਕਰਨ ਦੇ ਲਈ, ਚੀਨੀ ਦਾ ਢਿੱਡ ਭਰਨ ਦੇ ਲਈ ਯੂਰਪ ਦਾ, ਇੱਕ ਨਵੇਂ ਕਿਸਮ ਦਾ ਟ੍ਰੇਡ ਪੈਦਾ ਹੋ ਗਿਆ ਕਿ ਬੰਦਿਆਂ ਨੂੰ ਵੀ ਵੇਚਿਆ ਜਾ ਸਕਦਾ ਲਿਆ ਕੇ। ਯਾਨੀ ਹਿਊਮਨ ਮਾਰਕੀਟਿੰਗ ਜਦੋਂ ਸ਼ੁਰੂ ਹੋਈ, ਭਰ ਭਰ ਕੇ ਲਿਆ ਕੇ, ਤਾਂ ਉਹ ਜਿਹੜਾ ਬਾਦਸ਼ਾਹਾਂ ਵਾਲਾ ਪ੍ਰੋਜੈਕਟ ਹੈ ਨਾ, ਉਹ ਖਤਮ ਹੋ ਚੁੱਕਾ ਸੀ, ਉਹ ਪੂਰਾ ਹੋ ਚੁੱਕਾ ਸੀ। ਉਹ ਬੰਦੇ ਜਿਹੜੇ ਜਹਾਜ਼ ਰਾਨੀ ਕਰਦੇ ਸੀਗੇ, ਉਹਨਾਂ ਨੇ ਪਬਲਿਕ ਨੂੰ ਕਾਲ ਦਿੱਤੀ ਕਿ ਬੜਾ ਮੁਨਾਫੇ ਬਖਸ਼ ਧੰਦਾ ਆ, ਤੁਸੀਂ ਪੈਸਾ ਲਾਓ ਇਹਦੇ 'ਚ। ਸ਼ੇਅਰ ਵੇਚਣੇ ਸ਼ੁਰੂ ਹੋਏ ਔਰ ਧੜਾ ਧੜ ਵਿਕੇ, ਧੜਾ ਧੜ ਉਹਨਾਂ ਨੇ ਮੁਨਾਫਾ ਕਮਾਇਆ। ਬੰਦੇ ਲਿਆ ਕੇ ਵੇਚ ਕੇ, ਬੰਦਿਆਂ ਦੀ ਮਾਰਕੀਟਿੰਗ ਜਿਹੜੀ ਪਹਿਲਾਂ ਧਰਤੀ ਤੇ ਕਿਸੇ ਨੇ ਦੇਖੀ ਨਹੀਂ ਸੀਗੀ ਕਿ ਬੰਦਿਆਂ ਦੇ ਉਹ ਪ੍ਰੋਡਕਟ ਲਿਆ ਕੇ ਇੱਥੋਂ ਮਹੀਵਾਲ ਸਾਡੇ ਪੋਟਰੀ ਨੂੰ ਲਿਜਾ ਕੇ ਵੇਚਦਾ ਆ, ਘੋੜੇ ਵਗੈਰਾ ਵਗੈਰਾ, ਹੈ ਨਾ। ਬਈ ਘੋੜਿਆਂ ਦਾ ਤਾਂ ਹੋ ਸਕਦਾ, ਪੋਟਰੀ ਦਾ ਹੋ ਸਕਦਾ, ਕਣਕ ਦਾ ਹੋ ਸਕਦਾ, ਸਰ੍ਹੋਂ ਦਾ ਹੋ ਸਕਦਾ, ਲੇਕਿਨ ਬੰਦੇ ਵੇਚੇ ਜਾ ਸਕਦੇ ਆ? اوہ اک نویں قسم دا جدوں ٹریڈ ਸ਼ੁਰੂ ਹੋਇਆ ਤੇ ਫਿਰ ਕੈਪੀਟਲ ਨੇ ਆਪਣਾ ਨਵਾਂ ਸਿਸਟਮ ਕਿ ਰਾਜਾ ਤਾਂ ਹੁਣ ਪੈਸੇ ਦਿੰਦਾ ਨਹੀਂ ਹੈ, ਇਸ ਕਰਕੇ ਜੇ ਮੁਨਾਫਾ ਕਮਾਉਣਾ ਤਾਂ ਤੁਸੀਂ ਪੈਸੇ ਲਾ ਲਓ, ਅਸੀਂ ਵੀ ਹੁਣ ਸ਼ੇਅਰ ਆਮ اک ਸਿਸਟਮ ਬਣ ਗਿਆ ਕੈਪੀਟਲ ਦਾ। ਦੂਸਰੀ ਐਗਜ਼ਾਮਪਲ ਜਿਹੜੀ ਇਹਦੇ 'ਚ ਵਾਸਕੋ ਡੀ ਗਾਮਾ ਦੀ ਹੈ। ਵਾਸਕੋ ਡੀ ਗਾਮਾ ਜਦੋਂ ਚੱਲਦਾ ਹੈ ਉੱਥੋਂ, ਉਹ ਵੀ ਇੰਡੀਆ ਲੱਭਣ ਹੀ ਚੱਲ ਰਿਹਾ। ਇੰਡੀਆ ਦੇ ਬਾਰੇ 'ਚ ਚਰਚਾ ਹੈ ਕਿ ਉੱਥੇ ਇਹ ਹੈ, ਉਹ ਹੈ। ਉਹ ਪਹਿਲਾਂ ਮੋਜ਼ੰਬੀਕ ਜਾਂਦਾ, ਫਿਰ ਜਦੋਂ ਕੀਨੀਆ ਜਾਂਦਾ, ਉਹ ਦੇਖਦਾ ਕਿ ਵੱਡਾ ਸਾਰਾ ਜਹਾਜ਼ ਖੜ੍ਹਾ ਉੱਥੇ। ਇਹ ਯੂਰਪੀਅਨਜ਼ ਨੂੰ ਹੀ ਨਹੀਂ ਪਤਾ ਸੀ ਕਿ ਸ਼ਿਪਿੰਗ ਦੇ ਨਾਲ ਵਪਾਰ ਕਰਨਾ ਹੁਣ ਪੈਣਾ ਆ, ਕਿਉਂਕਿ ਉਹ ਰਾਹ ਸਿਲਕ ਰੂਟ, ਜੇ ਸਿਲਕ ਰੂਟ ਹੈ ਵੀ ਤਾਂ ਇੰਨਾ ਤੇਜ਼ੀ ਨਾਲ ਕੰਮ ਨਹੀਂ ਕਰ ਰਿਹਾ, ਤੇ ਉਹ ਹੇਠਲੇ ਅਫਰੀਕਾ ਤੇ ਏਸ਼ੀਆ ਤੇ ਇੰਡੀਆ ਤੱਕ ਉਹ ਕਦੋਂ ਪਹੁੰਚੇਗਾ, ਹੈ ਨਾ, ਵਗੈਰਾ। ਸ਼ਿਪਿੰਗ ਦਾ, ਜਦੋਂ ਉਹ ਪਹੁੰਚਾ ਉੱਥੇ, ਉਹਨੂੰ ਆਪਣਾ ਜਿਹੜਾ ਜਹਾਜ਼ ਸੀ ਨਾ, ਉਹ ਬੇੜਾ ਸੀਗਾ, ਉਹ ਬੇੜੀ ਲੱਗਣ ਲੱਗ ਪਿਆ। ਉਹ ਜਹਾਜ਼ ਦਾ ਨਾਂ ਸੀਗਾ ਚੰਦਨ। ਉੱਥੋਂ ਉਹਨੂੰ ਪਤਾ ਲੱਗਾ ਕਿ ਇਹ ਇੱਕ ਹਿੰਦੁਸਤਾਨ ਦਾ ਵਪਾਰੀ ਆ, ਜਿਹੜਾ ਮਸਾਲੇ ਵੇਚਣ ਆਉਂਦਾ ਤੇ ਚੰਦਨ ਦੀ ਲੱਕੜੀ ਲਿਜਾ ਕੇ ਲੈ ਕੇ ਜਾਂਦਾ ਹੈ। ਇਸ ਕਰਕੇ ਉਹਦਾ ਨਾਮ ਹੀ ਉਹਨੇ ਚੰਦਨ ਰੱਖਿਆ ਹੋਇਆ। ਉਹਨੇ ਵਾਸਕੋ ਡੀ ਗਾਮਾ ਅਫਰੀਕਾ ਤੋਂ ਚੰਦਨ ਸ਼ਿਪ ਦੇ ਪਿੱਛੇ ਪਿੱਛੇ ਉਹਦੇ ਨਾਲ ਮਤਲਬ ਕਰਕੇ ਉਹਦੇ ਮਗਰ ਕੋਚੀਨ ਪਹੁੰਚਿਆ ਸੀਗਾ। ਬਾਕੀ ਦੀ ਕਹਾਣੀ ਮੈਂ ਛੱਡੀ। ਜਦੋਂ ਉੱਥੇ ਪਹੁੰਚਾ ਤਾਂ ਪਤਾ ਲੱਗਾ ਕਿ ਸ਼ਿਪਿੰਗ ਇਸ ਏਰੀਏ 'ਚ ਬਹੁਤ ਪੁਰਾਣੀ ਆ। ਚਾਈਨੀਜ਼ ਸ਼ਿਪਿੰਗ ਕਰ ਰਹੇ, ਇੰਡੀਅਨ ਸ਼ਿਪਿੰਗ ਕਰ ਰਹੇ ਆ, ਹੈ ਨਾ। ਫਿਰ ਇੱਥੋਂ ਹੀ ਉਹਨੇ ਸਿੱਖਿਆ ਕਿ ਐਂ ਸਿੱਧੇ ਜਾਣ ਦੀ ਬਜਾਏ ਤੱਟ ਦੇ ਨਾਲ ਨਾਲ ਜਿਹੜਾ ਨਾ ਸ਼ਿਪਿੰਗ ਜਿਹੜੀ ਨਾ ਉਹ ਇਹ ਮਾਹਿਰ ਨੇ, ਹੈ ਨਾ। ਇੱਥੋਂ ਉਹਨੇ ਸ਼ਿਪਿੰਗ ਸਗੋਂ ਸਿੱਖੀ। ਕਹਿਣ ਤੋਂ ਮੇਰਾ ਮਤਲਬ ਤੁਸੀਂ ਹੁਣ ਕੋਲੰਬਸ ਦਾ ਉੱਧਰ ਨੂੰ ਜਾਣਾ, ਉਹਨੂੰ ਐਨਾਲਾਈਜ਼ ਥੋੜ੍ਹਾ ਜਿਹਾ ਕਰੋ। ਜਿਹੜੇ ਸਕਦੇ ਹੁਣ ਸ਼ਿਪਿੰਗ ਤੋਂ ਬਿਨਾਂ ਕੋਈ ਹੋਰ ਤਰੀਕਾ ਨਹੀਂ। ਸ਼ਾਇਦ ਅਸੀਂ ਲੱਗੇ ਹਾਂ ਸ਼ੁਰੂ ਕਰਨ, ਬਾਅਦ 'ਚ ਪਤਾ ਲੱਗਿਆ ਕਿ ਇਹਨਾਂ ਦੇ ਸਾਰੇ ਬੇੜੇ ਇਕੱਠੇ ਕਰਕੇ ਵੀ ਉਹਨਾਂ ਨਾਲ ਇੱਕ ਵੱਡਾ ਜਹਾਜ਼ ਖੜ੍ਹਾ ਜਿਹਦਾ ਨਾਂ ਚੰਦਨ ਹੈਗਾ ਆ, ਤੇ ਜਿਹੜਾ ਮਤਲਬ ਜਿਹਦੀ ਅੰਦਰਲੀ ਵੀ ਵਿਆਖਿਆ ਮਿਲਦੀ ਹੈ ਹੁਣ, ਉਹ ਅੰਦਰ ਉਹਦਾ ਢਾਂਚਾ ਕਿਹੋ ਜਿਹਾ ਸੀਗਾ। ਇੱਥੇ ਸ਼ਿਪਿੰਗ ਪਹਿਲਾਂ ਹੋ ਰਹੀ ਸੀ। ਹੁਣ ਬਈ ਅਸੀਂ ਕੀ ਕਰੀਏ? ਇਹਨਾਂ ਨੇ ਹੁਣੇ ਹੀ, ਕੀ ਨਾਮ ਹੈ, ਮਾਲਥਸ ਨੂੰ, Martin Luther king. Martin Luther ਦੀ ਗੱਲ ਕੀਤੀ ਹੈ। ਜਦੋਂ 1000 ਲਿਖਿਆ ਹੋਇਆ ਜਾਂ ਅੰਦਾਜ਼ਾ ਆ ਕਿ 1000 ਸਾਲ ਤੋਂ ਵਜਕਾ ਚੱਲ ਰਿਹਾ, ਉਹਨਾਂ ਦਾ ਗ੍ਰਿਪ ਚੱਲ ਰਹੀ ਆ, ਉਹਦੇ ਅੰਡਰ ਚੱਲ ਰਿਹਾ ਸਾਰਾ ਕੁਝ, ਉਹਦੀ ਗ੍ਰਿਪ ਚੱਲ ਰਿਹਾ, ਰਾਜੇ ਮਹਾਰਾਜੇ, ਉਹ ਰਾਜੇ ਦੇ ਅਧੀਨ ਚੱਲ ਰਿਹਾ, ਜਿਹਨੂੰ ਮਕਿਆਵਲੀ ਆ ਕੇ ਤੋੜਦਾ ਕਿ ਕੋਈ ਲੋੜ ਨਹੀਂ ਇਹਨਾਂ ਦੀ ਗੱਲ, ਹੈ ਨਾ? ਇਹਨਾਂ ਨੇ ਨੁਕਸਾਨ ਕੀਤਾ ਜਾਂ ਲੋੜ ਹੀ ਨਹੀਂ, ਬਾਦਸ਼ਾਹ ਤੇ ਨਹੀਂ ਲਾਗੂ ਹੁੰਦਾ ਕੋਈ ਪੋਪ ਦਾ ਹੁਕਮ ਨਹੀਂ। ਔਰ ਮੈਂ ਪਾਪੜਾ ਸਾਹਿਬ ਨੂੰ ਵਧਾਈ ਦਿੰਦਾ ਕਿ ਬਹੁਤ ਵਧੀਆ ਲਫ਼ਜ਼ ਲੱਭਿਆ ਉਹਨਾਂ ਨੇ, ਮਹਾ ਮਹੰਤ ਪੋਪ ਦਾ ਨਾਂ ਰੱਖਿਆ ਇਹਨਾਂ ਨੇ। ਮਹਾ ਮਹੰਤ ਸਾਨੂੰ ਜਲਦੀ ਨਾਲ ਸਮਝ ਲੱਗ ਜਾਏਗੀ। ਪੋਪ ਹੀ ਵੈਸੇ ਤਾਂ ਕੀ ਹੁੰਦਾ ਪੋਪ, ਹੈ ਨਾ? ਪੋਪ ਇੱਕ ਮਹਾ ਮਹੰਤ ਹੈ ਉਹਦੇ ਥੱਲੇ। ਲੇਕਿਨ ਉਹ ਜਦੋਂ ਚੱਲ ਰਿਹਾ ਆ, ਜਦੋਂ ਬੰਦਾ ਉਹਦੇ ਅੰਦਰ ਪੈਦਾ ਹੁੰਦਾ, ਰਿਲੀਜੀਅਸ ਬੰਦਾ ਪੈਦਾ ਹੁੰਦਾ ਔਰ ਉਹ ਉਸ ਧਰਮ ਦਾ ਬੰਦਾ ਆ, ਪਾਦਰੀ ਆ, ਪੜ੍ਹਿਆ ਲਿਖਿਆ ਹੈ, ਉਹ ਕਹਿੰਦਾ ਇਹ ਗੜਬੜ ਕਰਤੀ ਸਾਰੀ ਕੰਮ, ਇਹ ਸਾਰੇ ਦੁੱਖ ਇੱਥੋਂ ਨਿਕਲ ਰਹੇ। 95 ਸਵਾਲ ਜਿਹੜੇ ਆ ਨਾ, ਉਹ 'ਚ ਮੈਂ ਨਹੀਂ ਜਾਣਾ। ਉਹਨੇ ਚਰਚ ਦੇ ਬਾਹਰ ਲਾ ਦਿੱਤੇ, ਕੁਝ ਕਹਿੰਦੇ ਨਹੀਂ, ਵੰਡੇ ਵੀ ਚਰਚ ਦੇ, ਯਾਨੀ ਉਹਦਾ ਪ੍ਰਚਾਰ ਕਰ ਦਿੱਤਾ। ਕੀ ਕੀਤਾ ਪ੍ਰਚਾਰ? ਕਿ ਬਾਈਬਲ 'ਚ ਆਹ ਲਿਖਿਆ ਹੋਇਆ ਹੈ ਨਾ, ਇਹ ਨਹੀਂ ਕਿ ਵੀ ਇਹਨਾਂ ਨੇ ਐਦਾਂ ਨੁਕਸਾਨ ਜੇ ਉਹ ਕਹਿੰਦੇ ਬਾਈਬਲ 'ਚ ਆਹ ਲਿਖਿਆ ਹੋਇਆ। ਅੱਜ ਉਹ ਤੁਸੀਂ ਕਹਿੰਦੇ ਤਾਂ ਜਵਾਬ ਦਿਓ 95। ਉਹ ਜਦੋਂ 95 ਸਵਾਲ ਗਏ ਲੋਕਾਂ 'ਚ ਸਿੰਪਲ ਲੈਂਗੁਏਜ ਵਿੱਚ, ਤੁਸੀਂ ਹੁਣੇ ਸਵਾਲ ਪੁੱਛ ਰਹੇ ਸੀ ਨਾ ਆਪਣੇ ਡਾਕਟਰ ਸਾਹਿਬ, ਸਿੰਪਲ ਭਾਸ਼ਾ ਦੇ ਵਿੱਚ ਜਦੋਂ ਉਹ ਬਾਈਬਲ ਆਮ ਲੋਕਾਂ ਦੇ ਵਿੱਚ ਪਹੁੰਚਾਈ ਗਈ, ਇਕੱਲੇ ਨਹੀਂ ਸੀਗੇ ਉਹ, ਉਹਨਾਂ ਦੇ ਨਾਲ ਲੋਕਾਂ ਦੇ ਵਿੱਚ ਬਗਾਵਤ ਪੈਦਾ ਹੋ ਗਈ, ਕਿਸਾਨ ਬਗਾਵਤ ਕਰਦੇ, ਕਿਸਾਨਾਂ ਨੇ ਹਥਿਆਰ ਚੁੱਕ ਲਏ। ਉਹ ਬਗਾਵਤ ਐਡੀ ਵੱਡੀ ਹੋ ਗਈ ਕਿ ਜਿਨ੍ਹਾਂ ਨੇ ਸਿੰਪਲ ਲੈਂਗੁਏਜ ਦੇ ਵਿੱਚ ਉਹਨਾਂ ਨੂੰ ਸਮਝਾ ਕੇ ਬਗਾਵਤ ਉਠਾਈ ਸੀ, ਉਹ ਰੂਲਿੰਗ ਸਰਕਲ ਦੇ ਨਾਲ ਜਾ ਰਲੇ, ਹੈ ਨਾ? ਵੀ ਰਾਜ ਹੀ ਉਖਾੜ ਦਿੱਤਾ, ਇਹਦਾ ਰਿਜ਼ਲਟ ਆਹ ਨਿਕਲਣਾ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਉਹਨਾਂ ਨੂੰ, ਬਗਾਵਤ ਕਰਨ ਵਾਲਿਆਂ ਨੂੰ ਕੁੱਤੇ ਤੱਕ ਕਿਹਾ, ਹੈ ਨਾ? ਇਹ ਕੁੱਤੇ ਆ। ਕੀ ਕਰੀਏ? ਸਿੰਪਲ ਭਾਸ਼ਾ ਦੇ ਵਿੱਚ ਲੋਕਾਂ ਨੂੰ ਗਿਆਨ ਦੇਣਾ। ਗੁਰੂ ਨਾਨਕ ਦੇਵ ਜੀ ਦਾ ایہناں نے ਤੁਕ اک ਸੁਣਾਈ ਆ ਕਿ ਗਿਆਨ ਬਿਨਾਂ ਲੋਕ ਜਿਹੜੇ ਰਾਇਆ ਹੈਗੀ ਆ, اوہ ਅੰਨ੍ਹੀ ਆ, ਕੀ ایداں دا کچھ ہیگا نا وی اوہ ਗਿਆਨ ਹੈ ਜਿਹੜਾ، جیہڑی میں ਸ਼ੁਰੂ 'ਚ گل کیتی سی کہ ਗਿਆਨ ਦਾ ਨਿੱਜੀਕਰਨ ਹੋ ਕੇ ਲੋਕਾਂ ਨੂੰ ਜਿਹੜੇ ਪੈਦਾ ਕਰਦੇ ਸੀ ਗਿਆਨ, ਉਹਨਾਂ ਨੂੰ ਗਿਆਨ ਦੇ ਕੰਗਾਲ ਕਰ ਦਿੱਤਾ। ਮੇਰੀ ਨਜ਼ਰ ਦੇ ਵਿੱਚ, ਮੁੱਢਲੇ ਰੂਪ ਦੇ ਵਿੱਚ ਸਭ ਤੋਂ ਵੱਡੀ ਠੱਗੀ ਮਨੁੱਖਾਂ ਦੇ ਨਾਲ ਉਹ ਹੋਈ ਆ ਜਦੋਂ ਉਹਨਾਂ ਦਾ ਪੈਦਾ ਕੀਤਾ ਹੋਇਆ ਗਿਆਨ ਹੈ ਜਿਹੜਾ, ਉਹਦਾ ਨਿੱਜੀਕਰਨ ਕਰ ਲਿਆ। ਜਿਹੜੇ ਗਿਆਨ ਦੇ ਕੰਗਾਲ ਆ ਨਾ, ਉਹੀ ਆ ਦਲਿਤ ਆ ਜਿਹੜੇ, ਉਹੀ ਆ ਮਿਹਨਤਕਸ਼, ਉਹ ਗਿਆਨ ਦੇ ਕੰਗਾਲ ਆ। ਗਿਆਨ ਮੋੜ ਕੇ ਦੇਣ ਦਾ ਮਤਲਬ ਇਹ ਆ, ਮੈਂ اک ਵਿੱਚੋਂ ਹਲਕੀ ਜਿਹੀ ਗੱਲ ਕਰਨ ਲੱਗਾ। ਮੈਂ ਹੈਨਰੀ ਦੇ ਏਰੀਏ 'ਚ ਰਹਿਣਾ, ਮੰਤਰੀ ਦੇ। اوتھے اک ਹੋ ਰਿਹਾ ਸੀਗਾ ਏਰੀਆ ਜਿੱਥੇ ਮੈਂ ਰਹਿਣਾ, ਬਿਲਕੁਲ ਜਿਹੜੇ SC ਲੋਕਾਂ ਦਾ ਬਹੁਤ ਭਰਮਾਰ ਹੈਗੀ। ਤਾਂ ਮੈਂ ਕਿਹਾ ਜੀ, ਤੁਹਾਨੂੰ ਅਸੀਂ ਦੇਖੋ ਬਿਜਲੀ ਦੇ ਬਿੱਲ ਮਾਫ਼ ਕਰ ਦਿੱਤੇ ਆ, ਤੁਹਾਨੂੰ ਅਸੀਂ ਆਹ ਦੇ ਰਹੇ ਹਾਂ, ਆਹ ਦੇ ਰਹੇ ਹਾਂ। ਉਹ ਮਤਲਬ ਮੰਤਰੀ ਆਪ ਨਹੀਂ ਸੀਗਾ, ਮਤਲਬ ਉਹ ਮੀਟਿੰਗ ਉਹਦੇ ਹੱਕ 'ਚ। اک ਬਜ਼ੁਰਗ ਖੜ੍ਹਾ ਹੋਇਆ, ਬਜ਼ੁਰਗ, ਉਹ ਕਹਿਣ ਲੱਗਾ, ਕਹਿੰਦਾ ਜੀ ਗੱਲ ਇਹ ਆ ਕਿ ਆਹ ਸਾਰਾ ਨਾ ਤੁਸੀਂ ਸਾਡਾ ਬੰਦ ਕਰ ਦਿਓ, ਸਾਡੇ ਨਿਆਣੇ ਨੂੰ ਪੜ੍ਹਾ ਦਿਓ, ਨਿਆਣੇ ਸਾਡੇ ਆਪੇ ਬਿੱਲ ਦੇ ਲੈਣਗੇ। اک ਸਿੰਪਲ ਸੈਂਟੈਂਸ ਦੇ ਵਿੱਚ ਉਹਨੇ ਜਿਹੜੀ ਗੱਲ ਕਹੀ, ਉਹ اک ਫੰਡਾਮੈਂਟਲ ਫਿਲਾਸਫੀ ਦਾ ਪਾਰਟ ਹੈਗਾ ਕਿ ਗਿਆਨ ਦੇ ਦਿਓ, ਬਾਕੀ ਅਸੀਂ ਆਪੇ ਪੈਦਾ ਕਰ ਲਾਂਗੇ। ਇਸ ਕਰਕੇ ਕਿ ਅਸੀਂ ਕੀ ਕਰੀਏ, ਜਦੋਂ ਸਿੰਪਲ ਲੈਂਗੁਏਜ ਦੇ ਵਿੱਚ ਇਹ ਹਿਸਟਰੀ ਚੋਂ ਅਸੀਂ ਕਿਉਂ, ਕਿਉਂਕਿ ਇਹਨਾਂ ਨੇ ਬਹੁਤ ਬਾਖੂਬੀ ਇਹ ਗੱਲ ਜਿਹੜੀ ਨਾ ਬੜੇ ਜ਼ੋਰ ਦੇ ਕੇ ਕਈ ਵਾਰੀ ਕਹੀ ਆ ਕਿ ਹਿਸਟਰੀ ਆ ਜਿਹੜੀ ਸਾਨੂੰ ਸਮਝਾ ਸਕਦੀ ਆ ਕਿ ਐਦਾਂ ਉਹ ਇੱਕ ਐਕਸਪੈਰੀਮੈਂਟ ਆ। ਮੈਂ ਕਹੀ ਜਾਂਦਾ ਆ ਕਿ ਵੀ ਜੀ ਇਹ ਟੇਬਲ ਆ, ਇਹ ਕਹਿੰਦੇ ਕਿ ਨਹੀਂ ਮੋਟਰਸਾਈਕਲ ਹੈ, ਤਾਂ ਫਿਰ ਮੈਂ ਜਿੰਨਾ ਚਿਰ ਇਹਨੂੰ ਬਣਾ ਕੇ ਪ੍ਰੂਵ ਨਹੀਂ ਕਰ ਦਿੰਦਾ, ਓਨਾ ਚਿਰ ਮੈਂ ਸੱਚਾ ਨਹੀਂ ਹੈ, ਉਹ ਵੀ ਸੱਚੇ, ਮੈਂ ਵੀ ਸੱਚਾ। ਇਸ ਕਰਕੇ ਹਿਸਟਰੀ ਜਿਹੜੀ ਆ ਉਹ ਇੱਕ ਪ੍ਰਯੋਗਸ਼ਾਲਾ ਹੈ ਜਿਹੜੇ ਤੁਹਾਡੇ ਸਿਧਾਂਤ ਨੂੰ ਪ੍ਰੂਵ ਕਰਦੀ ਆ। ਇਹਦੇ ਦੋ ਮਤਲਬ, ਜਦੋਂ ਉਹ 95 ਸਵਾਲ ਬਣਾਉਂਦਾ ਤਾਂ ਬਗਾਵਤ ਅੰਦਰੋਂ ਉੱਠਦੀ ਹੈ। ਬਗਾਵਤ, ਕੰਕਲੂਡ ਕਰਨ ਲੱਗੇ ਹਾਂ ਗੱਲ ਨੂੰ, ਬਗਾਵਤ ਬੀਜੀ ਨਹੀਂ ਜਾ ਸਕਦੀ ਬਾਹਰੋਂ ਲਿਜਾ ਕੇ।
ਬਗਾਵਤ ਅੰਦਰੋਂ اٹھدی ਆ, ਉਹਦੀ ਕੰਟਰਾਡਿਕਸ਼ਨ ਦੇ ਵਿੱਚੋਂ ਜਦੋਂ ਉਹ ਇੱਕ ਖਾਸ ਕਾਰਡੀਨਲ ਪੁਆਇੰਟ ਤੇ ਪਹੁੰਚਦੀ ਨਾ, ਸਪਲਿਟ ਪੁਆਇੰਟ ਤੇ ਪਹੁੰਚਦੀ ਉਦੋਂ। ਨੰਬਰ 2, ਗਿਆਨ ਹੈ ਜਿਹੜਾ, ਉਹ ਸਿਸਟਮ ਨੂੰ ਚੇਂਜ ਕਰਨ ਵਾਲਾ ਉਭਾਰ ਪੈਦਾ ਕਰਦਾ, ਰਾਈਟ? ਜਿਹੜੇ ਸੱਜਣ, ਉੱਥੇ ਆਵਾਂਗੇ, ਵਾਪਸ ਆਵਾਂਗੇ। ਮੇਰੇ ਕੋਲ ਟਾਈਮ ਟੂਮ ਤਾਂ ਨਹੀਂ ਹੈ? ਹੈਂ? ਅੱਧਾ ਘੰਟਾ ਲਾ, ਮੈਂ ਕੰਕਲੂਡ ਜਲਦੀ ਕਰ ਦੂੰਗਾ। ਜੇ ਅਸੀਂ ਗਿਆਨ ਦੇ ਦੇਵਾਂਗੇ, ਇੱਥੋਂ ਦੀ ਸਿਚੁਏਸ਼ਨ ਦੇ ਵਿੱਚ ਲੋਕ ਮਾਨਸਿਕਤਾ ਕਿੱਥੇ ਖੜ੍ਹੀ, ਜਦੋਂ ਮੈਂ ਕਹਿੰਦਾ ਕਿ 24 ਘੰਟੇ ਗਿਆਨ ਪੈਦਾ ਹੋ ਰਿਹਾ, ਗਿਆਨ ਦਾ ਇਕੱਠ ਹੋ ਰਿਹਾ, ਗਿਆਨ ਦੀ ਅਕੂਮੂਲੇਸ਼ਨ ਹੋ ਰਹੀ ਆ, ਲੇਕਿਨ ਉਹਨੂੰ ਹਾਈਜੈਕ ਕਰਕੇ ਕੁਝ ਬੰਦੇ ਹਥਿਆਰ ਬਣਾ ਕੇ ਜਿਨ੍ਹਾਂ ਨੇ ਗਿਆਨ ਪੈਦਾ ਕੀਤਾ, ਉਹਨਾਂ ਦੇ ਖਿਲਾਫ ਇਸਤੇਮਾਲ ਕਰ ਰਹੇ। ਫੇਰ ਰਿਪੀਟ ਕਰ ਦਿੰਦਾ ਕਿ ਗਿਆਨ ਇੱਥੋਂ ਪੈਦਾ ਨਹੀਂ ਹੁੰਦਾ। ਗਿਆਨ ਉਦੋਂ ਪੈਦਾ ਹੁੰਦਾ ਜਦੋਂ ਲੋਕ ਗਤੀਵਿਧੀਆਂ ਮਿਲ ਕੇ ਕਰਦੇ ਆ ਤੇ ਹੱਲ ਪੈਦਾ ਕਰਦੇ ਆ। ਛੋਟੀ ਜਿਹੀ ਐਗਜ਼ਾਮਪਲ, 10,000 ਸਾਲ ਪਹਿਲਾਂ ਮਨੁੱਖ ਨੇ ਖੇਤੀ ਕਰਨੀ ਸ਼ੁਰੂ ਕੀਤੀ ਸੀ। ਜਦੋਂ ਕੋਈ ਸਾਇੰਸ ਹੀ ਨਹੀਂ ਸੀ, ਜਦੋਂ ਕੁਝ ਪਤਾ ਹੀ ਨਹੀਂ ਸੀ, ਕੋਈ ਹਿਸਟਰੀ ਨਹੀਂ ਲਿਖੀ ਜਾਂਦੀ, ਉਦੋਂ ਵੀ ਮਨੁੱਖ ਜਦੋਂ ਟਿਕ ਕੇ ਬੈਠ ਗਿਆ, ਉਹਨੇ ਆਪਣੇ ਵਾਸਤੇ ਲੋੜੀਂਦੇ ਜਾਨਵਰ ਕ੍ਰਾਸ ਬਰੀਡ ਪੈਦਾ ਕਰਨੀ ਉਦੋਂ ਸ਼ੁਰੂ ਕਰ ਦਿੱਤੀ ਸੀ, ਜਦੋਂ ਉਹਨਾਂ ਨੂੰ ਸਾਇੰਸ ਬਾਰੇ ਕੋਈ ਪਤਾ ਹੀ ਨਹੀਂ ਸੀ। ਸਾਇੰਸ, ਉਹ ਸਾਇੰਸ ਸੀ, ਉਹ ਸਾਇੰਸ ਜਾਣਦੇ ਸੀਗੇ, ਰਾਈਟ? ਇਸ ਕਰਕੇ ਕ੍ਰਾਸ ਬਰੀਡ ਉਦੋਂ ਹੀ ਪੈਦਾ ਕਰਨੀ ਸ਼ੁਰੂ ਕਰ ਦਿੱਤੀ ਸੀ ਕਿਸਾਨ ਨੇ, ਜਦੋਂ ਉਹ ਖੇਤੀ ਦੇ ਵਿੱਚ ਬੈਠ ਗਿਆ, ਬੈਠ ਕੇ ਉਹਨੇ ਆਪਣਾ ਜਦੋਂ ਬਹੁਤ ਦੂਰ। ਇਸੇ ਤਰ੍ਹਾਂ ਹੀ ਹਰ ਟਾਈਮ ਤੇ ਗਿਆਨ ਪੈਦਾ ਹੋ ਰਿਹਾ, ਅਕੂਮੂਲੇਸ਼ਨ ਹੋ ਰਹੀ ਆ, ਹਾਈਜੈਕਿੰਗ ਹੋ ਰਹੀ ਹੈ, ਜਿਹਨੂੰ ਮੈਂ ਕਿਹਾ ਕਿ ਗਿਆਨ ਦਾ ਉਧਾਲਾ ਹੋ ਗਿਆ ਆ। ਔਰ ਉਹ ਲੋਕਾਂ ਨੂੰ ਗਿਆਨ ਵਾਪਸ ਦੇਣਾ ਜਿਹੜਾ ਨਾ, ਉਹ ਕਿੰਨਾ ਜ਼ਰੂਰੀ ਹੈ। ਫੇਰ ਇਹ ਆ, ਬਾਹਰੋਂ ਲਿਜਾ ਕੇ ਅਸੀਂ ਕ੍ਰਾਂਤੀ ਨੂੰ ਕਿਸੇ ਸੁਸਾਇਟੀ 'ਚ ਬੀਜ ਨਹੀਂ ਸਕਦੇ, ਇਹ ਹਿਸਟਰੀ ਪ੍ਰੂਵ ਹੈ। ਉਹਦੇ ਵਿੱਚ ਬੀਜ ਪਏ ਹੁੰਦੇ ਆ। ਜਿਹੜਾ ਇਹਨਾਂ ਨੇ ਐਗਜ਼ਾਮਪਲ ਦਿੱਤੀ ਆ ਨਾ ਕਿ ਜੀ ਰੋਮਨ ਐਮਪਾਇਰ ਦੇ ਕੋਲੈਪਸ ਦੀ, ਇੱਕ ਯੰਗ ਮੁੰਡਾ 19 ਕੁ ਸਾਲ ਦਾ ਸੀ ਸ਼ਾਇਦ, ਹੈਂ? 21 ਸਾਲ। ਉਹ ਕੋਈ ਜਾਦੂ ਸੀ?
اوہ جیہڑی سچوایشن رائپ ہوندی رہی اینی دیر، اوہنوں اک لیڈر دی لوڑ سی۔ جداں ڈارون وی کہندا کہ جیہڑے منکھ آ، اوہ ایکشن چ ہوندے آ، لیکن ہمیشہ اڈیک دے وچ ہوندے آ کہ اوہ اوہناں ਨੂੰ ਕੋਈ ਲੀਡ ਕਰੇ۔ ٹوائنبی نے وی شاید، اوہ ਹਮੇਸ਼ਾ اک ਲੀਡਰ ਦੀ ਉਡੀਕ 'ਚ ਹੁੰਦੇ ਆ۔ ਮੈਂ اج، غصہ نہ کرے کوئی، ایہہ کہنا چاہنا بڑا کھل کے اور پروو ہو جائے گا کہ ਸੋਸ਼ਲ ਕੌਨਸ਼ੀਅਸਨੈਸ اج ਪੰਜਾਬ ਦੀ ਆ نا جیہڑی، اوہ اج دی لیڈرشپ ਦੀ ਕੌਨਸ਼ੀਅਸਨੈਸ ਨਾਲੋਂ 20 ਸਾਲ ਅੱਗੇ ਨਿਕਲ ਚੁੱਕੀ ਹੈ, ਅੱਗੇ ਨਿਕਲ ਚੁੱਕੀ ਆ। اوہناں ਨੂੰ اوہناں ਦੀ ਕੌਨਸ਼ੀਅਸ ਦੇ ਲੈਵਲ ਤੋਂ ਉੱਚੇ ਲੈਵਲ ਦਾ ਤੇ ਲੀਡਰ ਦੀ ਲੋੜ। ایہہ ਨਹੀਂ ਹੈ ਕਿ ਜੀ ਹੁਣ ਕੀ ਹੋ ਸਕਦਾ ਜੀ, ਕੁਛ ਨਹੀਂ ਹੋ ਸਕਦਾ। ਮੈਂ ਸਮਝਦਾ ਜਿਹੜਾ ਇਹਨਾਂ ਨੇ ਪੀਰੀਅਡ ਛੱਡ ਦਿੱਤਾ ਆ ਕਾਰਲ ਮਾਰਕਸ ਦੇ, ਮਤਲਬ ਉਸ ਟਾਈਮ ਵਾਲਾ, ਮੈਂ ਸਿਰਫ ਉਹਦੇ ਤੇ 5-7 ਮਿੰਟਾਂ 'ਚ ਜਿਹੜੀ ਗੱਲ ਹੈ, ਮੈਂ ਉਸ ਸਿਧਾਂਤ 'ਚ ਨਹੀਂ ਜਾਂਦਾ, ਨਾ ਜਾਣਾ ਹੈਗਾ ਕਿ ਐਜ਼ it is ਅਸੀਂ ਸਮਝਿਆ ਵੀ ਸੀ ਕਿ ਨਹੀਂ ਸਮਝਿਆ ਸੀਗਾ ਪੂਰੀ ਤਰ੍ਹਾਂ। ਨੰਬਰ 1, ਅਸੀਂ ਉਦੋਂ ਕਾਰਲ ਮਾਰਕਸ ਨੂੰ ਇੱਥੇ ਲਾਗੂ ਕਰਨਾ ਸ਼ੁਰੂ ਕੀਤਾ ਜਦੋਂ ਕਾਰਲ ਮਾਰਕਸ ਦੀ ਕੋਈ ਲਿਖਤ ਨਹੀਂ ਇੱਥੇ ਪਹੁੰਚੀ। ਨੰਬਰ 2, ਜਦੋਂ ਵਾਪਰ ਗਈ ਗੱਲ ਇਹ, 1917 ਦਾ ਇਨਕਲਾਬ ਹੋ ਗਿਆ, ਉਹਨੇ ਜਿਹੜੀ ਜਾਗਰਤੀ ਪੈਦਾ ਕੀਤੀ ਪੂਰੇ ਸੰਸਾਰ ਦੇ ਵਿੱਚ ਤੇ ਸਾਡੇ ਦੇਸ਼ ਵਿੱਚ, ਲੈਨਿਨ ਦੇ ਹੱਕ 'ਚ ਪਹਿਲਾ ਆਰਟੀਕਲ ਇਸ ਦੇਸ਼ ਦੇ ਵਿੱਚ ਲਿਖਣ ਵਾਲਾ ਲੋਕਮਾਨਿਆ ਤਿਲਕ ਸੀਗਾ। 17 ਅਕਤੂਬਰ 'ਚ ਹੁੰਦਾ ਆ। ਉਹ ਤੋਂ ਬਾਅਦ ਉਹ ਲੈਨਿਨ ਦੀ ਪ੍ਰਸ਼ੰਸਾ ਦੇ ਵਿੱਚ ਆਰਟੀਕਲ ਲਿਖਦੇ, ਨਾਲ ਉਹ ਵਿਜ਼ੂਅਲਾਈਜ਼ ਕਰ। ਕਮਿਊਨਿਸਟ ਪਾਰਟੀ ਬਣਦੀ 1925 'ਚ, ਉਹਦੇ ਤੋਂ ਵੀ 6-7 ਸਾਲ ਪਹਿਲਾਂ ਪਹਿਲਾ ਰੈਜ਼ੋਲੂਸ਼ਨ ਜਾਮਾ ਮਸਜਿਦ ਦੇ ਸਾਹਮਣੇ ਬਹੁਤ ਵੱਡਾ ਇਕੱਠ ਹੁੰਦਾ, ਉੱਥੇ ਅਕਤੂਬਰ ਇਨਕਲਾਬ ਦੀ ਸਪੋਰਟ ਦੇ ਵਿੱਚ ਜਿਹੜਾ ਨਾ ਉਹ ਮਤਾ ਕੀਤਾ ਜਾਂਦਾ। ਦੋ ਭਰਾ ਜਾਂਦੇ ਆ ਦੁੱਖ ਸਹੇੜਦੇ ਸਹੋੜਦੇ, ਜਬਾਰ ਖੇੜੀ ਤੇ ਜ਼ਬਾਰ ਖੇੜੀ, ਉਹਨਾਂ ਦਾ ਨਾਮ ਹੀ ਖੇੜੀ ਲੱਗਦਾ ਪਿੱਛੇ, ਸਤਾਰ ਖੇੜੀ ਤੇ ਜਬਾਰ ਖੇੜੀ, ਦੋ ਭਰਾ ਲੈਨਿਨ ਨੂੰ ਮਿਲਣ ਜਾਂਦੇ ਆ, ਮਿਲਦੇ ਆ ਇੱਧਰੋਂ ਉੱਧਰੋਂ, ਕੋਈ ਇੱਧਰੋਂ ਦੀ ਦੁੱਖ ਸਹਾਰਦੇ ਉੱਥੇ ਪਹੁੰਚਦੇ ਆ। ਔਰ ਫਿਰ ਤਾਸ਼ਕੰਦ ਇੱਧਰ ਉੱਧਰ ਕੈਂਪ ਲੱਗੇ ਹੋਏ ਆ, ਉਹਦੇ 'ਚ ਜਿਹੜਾ ਉਹ ਕੋਈ 100 ਦੇ ਆਸ-ਪਾਸ ਬੰਦਿਆਂ ਨੂੰ ਤਾਂ ਫਾਰਮ ਭਰਾਉਂਦੇ, ਤੁਸੀਂ ਕੀ ਕਰਨ ਆਏ ਹੋ?
ਜੀਹਦੇ ਵਿੱਚੋਂ ਸਿਰਫ ਚਾਰ ਈ ਬੰਦੇ ਸੀ ਜਿਹੜੇ ਕਹਿੰਦੇ ਸੀ ਅਸੀਂ ਰੂਸੀ ਇਨਕਲਾਬ ਦੀ ਸਪੋਰਟ ਦੇ ਵਿੱਚ ਇਹਨੂੰ ਡਿਫੈਂਡ ਕਰਨ ਦੇ ਲਈ ਆਏ ਆਂ। ਬਾਕੀਆਂ ਦਾ ਮੋਟੇ ਤੌਰ ਤੇ ਇਹ ਸੀਗਾ ਕਿ ਅਸੀਂ ਇਹ ਸਿੱਖਣ ਆਏ ਆਂ ਕਿ ਆਪਣੇ ਆਪਣੇ ਦੇਸ਼ ਵਿੱਚ ਇਨਕਲਾਬ ਕਿਵੇਂ ਕਰੀਏ। ਵਿਚਾਰ ਟਰੈਵਲ ਕਿਵੇਂ ਕਰਦੇ ਆ, ਜੇ ਇੱਥੇ ਆ ਕੇ ਉੱਥੋਂ ਜਗਾਉਣਾ ਹੁੰਦਾ, ਕਿਉਂਕਿ ਕੌਨਸ਼ੀਅਸਨੈਸ ਹਿੰਦੁਸਤਾਨ ਦੇ ਲੋਕਾਂ ਦੀ ਸਾਮਰਾਜ ਦੇ ਖਿਲਾਫ ਲੜਦਿਆਂ ਲੜਦਿਆਂ ਆਲਰੇਡੀ ਇੱਕ ਸਟੇਜ ਦੇ ਉੱਤੇ ਪਹੁੰਚੀ ਹੋਈ ਸੀ, ਜਿਨ੍ਹਾਂ ਨੂੰ ਇੱਕ ਰੌਸ਼ਨੀ ਦੀ ਕਿਰਨ ਨਜ਼ਰ ਆਣੀ ਸ਼ੁਰੂ ਹੋਈ। ਇੱਦਾਂ ਹੀ ਦੂਸਰੇ ਦੇਸ਼ਾਂ ਦੇ ਜਿਹੜੇ ਨੇ ਚੱਲਦੀ ਸੀ। ਮੈਂ ਸਿਰਫ ਇਹ ਗੱਲ ਇਹ ਕਹਿਣੀ ਚਾਹੁੰਦਾ ਹਾਂ ਕਿ ਆਹ ਜਿਹੜਾ ਪੀਰੀਅਡ ਆ ਸਾਡੇ ਏਰੀਏ ਦੇ ਵਿੱਚ, ਏਸ਼ੀਆ ਦੇ ਵਿੱਚ, ਕਿਆ ਇੱਕ ਵੀ ਬੰਦਾ ਨਹੀਂ ਪੈਦਾ ਹੋਇਆ? ਮੈਂ ਆਪਣੇ ਚਾਈਨਾ ਵਾਲੇ ਨਾ ਜਿਹੜੇ ਰਿਕਾਰਡ ਕੀਤੀ ਸੀ ਉਹਦੇ 'ਚ ਕਿ ਇਹ ਜਿਹੜਾ ਪੀਰੀਅਡ ਆ, ਜਦੋਂ ਯੂਰਪ ਦੇ ਵਿੱਚੋਂ ਪੈਦਾ ਹੋਣੇ ਸ਼ੁਰੂ ਹੋਏ ਵਿਗਿਆਨੀ, ਅੱਜ ਦੇ ਜ਼ਮਾਨੇ ਦੇ ਪ੍ਰੋਡਕਸ਼ਨ ਸਿਸਟਮ ਦੇ ਲਈ ਜਿਹੜੇ ਲੋੜੀਂਦੇ ਸੀਗੇ, ਉਹ ਇਹ ਸਾਰੇ ਸਾਲਾਂ ਦੇ ਵਿੱਚ ਸੱਚੀ ਇਸ ਸਾਡੇ ਦੇਸ਼ ਨੇ, ਇਸ ਏਸ਼ੀਆ ਦੇ ਨੇ ਇੱਕ ਵੀ ਸਾਇੰਟਿਸਟ ਪੈਦਾ ਨਹੀਂ, ਸੱਚੀ ਨਹੀਂ। ਉਸ ਤੋਂ ਪਹਿਲਾਂ ਦਾ ਦੌਰ ਹੈ, ਉਹ ਵੱਡੇ ਵੱਡੇ ਸਿਧਾਂਤਕਾਰ, ਸਾਇੰਸਦਾਨ, ਤਾਰਾ ਵਿਗਿਆਨੀ, ਸਿਹਤ ਵਿਗਿਆਨੀ, ਹੈ ਨਾ, ਤਰ੍ਹਾਂ ਤਰ੍ਹਾਂ ਦੇ ਮੈਡੀਸਨ ਦੇ ਸਿਸਟਮ, ਆਯੁਰਵੈਦਿਕ ਦੇ, ਅਨਾਟਮੀ ਦੇ, ਹੈ ਨਾ, ਸੁਸ਼ਰਤ ਵਰਗੇ ਜਿਹੜੇ ਆਪਰੇਸ਼ਨ ਕਰਨ ਵਾਲੇ ਸਾਰੇ, ਉਹ ਇੱਥੇ ਪੈਦਾ ਹੋਏ, ਇਸ ਏਰੀਏ 'ਚ ਪੈਦਾ ਹੋਏ, ਯੂਰਪ 'ਚ ਨਹੀਂ ਹੋਏ। ਜੋ ਮੈਂ ਆਬਜ਼ਰਵ ਕਰਦਾ ਹਾਂ ਕਿ ਅਸਲ ਦੇ ਵਿੱਚ ਇਹਦੀ ਸ਼ੁਰੂਆਤ ਜਿਹੜੀ ਨਾ ਉਹ ਯੂਕੇ ਦੀਆਂ ਕੋਲੇ ਦੀਆਂ ਖਾਣਾਂ 'ਚੋਂ ਸ਼ੁਰੂ ਹੋਈ, ਜਦੋਂ ਉਹਨਾਂ ਨੇ ਛੋਟਾ ਜਿਹਾ ਇੱਕ ਨਾ ਇੰਜਨ ਬਣਾ ਲਿਆ, ਪਿੱਛੇ ਡੱਬੇ ਲਾ ਕੇ ਬਾਹਰ ਖਿੱਚਣ ਦੇ ਲਈ। ਉਹ ਜਿਹੜਾ ਰੇਲ ਨੇ ਰੈਵੋਲੂਸ਼ਨ ਕੀਤਾ, ਰੇਲਵੇ ਨੇ, ਉਹਦਾ ਬਹੁਤ ਵੱਡਾ ਔਰ ਬੜਾ ਫੰਡਾਮੈਂਟਲ ਰੋਲ ਸੀ, ਜਿਹਦੇ ਚੋਂ ਬਾਕੀ ਬ੍ਰਾਂਚਾਂ ਹੋਰਾਂ ਨੇ ਵੀ ਜਨਮ ਲਿਆ। ਉਹ ਅਸੀਂ ਚੀਨ ਦੇ ਵਿੱਚ ਵੀ 12-13 ਕੁ ਕਿਲੋਮੀਟਰ ਉਹਨਾਂ ਨੇ ਬਣਾਈ, ਲੇਕਿਨ ਆਜ਼ਾਦੀ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਤੋੜ ਤਾੜ ਛੱਡੀ ਕਿ ਬੇਕਾਰ ਹੈ ਸਾਡੇ, ਕਿਉਂਕਿ ਉਹਨਾਂ ਨੇ ਆਪ ਇਸਤੇਮਾਲ ਕਰਨੀ ਸੀ, ਸਾਡੇ ਇੱਥੇ ਲੈ ਕੇ ਉਹ ਆ। ਯੂਰਪ ਦੇ ਵਿੱਚ ਹਜ਼ਾਰਾਂ ਕਿਲੋਮੀਟਰ ਰੇਲ ਚੱਲਣ ਦੀਆਂ ਪਟੜੀਆਂ ਉਦੋਂ ਵਿਛੀਆਂ ਹੋਈਆਂ ਸੀ, ਜਦੋਂ ਅਸੀਂ ਅਜੇ ਰੇਲ ਬਾਰੇ ਸੁਣਿਆ ਨਹੀਂ ਸੀ। ਇੱਦਾਂ ਵਿਗਿਆਨ ਦੇ ਦੂਜੇ ਖੇਤਰ ਹੈਗੇ ਆ। ਲਾਸਟ ਗੱਲ ਜਿਹੜੀ ਮੈਂ ਅੱਜ ਦੇ ਕੰਕਲੂਡ ਕਰਨਾ ਚਾਹੁੰਦਾ ਇਹ ਆ ਕਿ ਅਸੀਂ ਕਿੱਥੇ ਪਹੁੰਚ ਗਏ ਹਾਂ। ਇਹ 'ਚ ਇੱਕ ਬਹੁਤ ਵੱਡਾ ਆਰਟਿਸਟ ਹੈ ਜਿਹਨੂੰ ਤੁਸੀਂ ਜਾਣਦੇ ਹੋ ਕਿ ਉਹਨੇ ਮੋਨਾਲਿਸਾ ਦੀ ਪੇਂਟਿੰਗ ਬਣਾਈ ਹੈ। ਵਿੰਚੀ, ਵਿੰਸ਼ੀ وی کہندے اوہنوں، ونچی وی کہندے نا۔ اوہ ونشی ہے جیہڑا، اسیں اوہنوں اک آرٹسٹ دے ਤੌਰ ਤੇ ਜਾਣਦੇ ہاں، پر بہت وڈا وگیانی سی، ਸਾਇੰਟਿਸਟ سیگا۔ پہلا ہیلی کاپٹر the design کہیا جاندا، ایہہ چ وی لکھیا ہویا، لیکن اوہ ਬੰਦਾ ہور سیگا، اوہنے وی بنائے۔ ویپن بنان دے لئی ٹیکنالوجی۔ اک پینٹر ہے جیہڑا ایہہ من کے چلدا کہ جیہڑی تہاڈے اندرلی بھاونا تہاڈے فیس توں نਜ਼ਰ آؤنی چاہیدی آ۔ اسے کر کے اوہ ایڈی وڈی پینٹنگ ہیگی ہے جیہدا کوئی مقابلہ اجے تک کوئی نہیں ہیگا، کہ تسیں ਬੰਦੇ ਦਾ ਫੇਸ دیکھ کے دسدے ہو کہ یار کی گل ہوئی، غصے 'ਚ لگدا ہے نا۔ تہاڈیاں ਭਾਵਨਾਵਾਂ نوں تہاڈا ਫੇਸ ਐਕਸਪ੍ਰੈਸ ਕਰدا، ایہدے ਤੇ اوہ ਮਾਸਟਰ آ ਬੰਦਾ ਬਣਾਉਣ 'ਚ۔ فیر اوہ ਕਬਰਾਂ ਪੁੱਟਦਾ، ਬੰਦੇ ਦਾ ਢਾਂਚਾ ਦੇਖਦਾ, 200 ਪੇਂਟਿੰਗ ਹੋਰ ਬਣਾਉਂਦਾ, ਲੇਕਿਨ اوہ ਹੈ ਵਿਗਿਆਨੀ ਹੈ। اج ਦੇ ਜ਼ਮਾਨੇ ਦੀ ਤੁਹਾਨੂੰ ਮੈਂ اک ਐਗਜ਼ਾਮਪਲ ਦੇਣੀ ਚਾਹੁੰਦਾ ਕਿ ਇੱਕ ਆਰਟਿਸਟ ਹੈ ਜਿਹੜਾ, اوہ ਆਰਟਿਸਟ ਇੱਕ ਸੈਹਾ ਬਣਾਉਂਦਾ ਹੈ ਹਰੇ ਰੰਗ ਦਾ, ਹਰੇ ਰੰਗ ਦਾ ਸੈਹਾ ਬਣਾਉਂਦਾ। اوہ ਨਾਲ ਉਹਨੂੰ ਵਿਗਿਆਨ ਦੀ, اوਹ ਇਹ ਚਾਹੁੰਦਾ ਕਿ ਮੈਂ ਹਰੇ ਰੰਗ ਦਾ ਸੈਹਾ ਪੈਦਾ ਕਰ ਸਕਦਾ। ਉਹ ਕਈ ਲੈਬੋਰਟਰੀਆਂ ਦੇ ਨਾਲ ਉਹਨੇ ਗੱਲ ਕੀਤੀ, ਕੋਈ ਮੰਨ ਨਹੀਂ ਰਿਹਾ। ਫਿਰ ਸ਼ਾਇਦ ਫਰਾਂਸ ਦੀ ਲੈਬੋਰਟਰੀ ਦੇ ਵਿੱਚ ਉਸ ਸੈਹੇ ਨੂੰ, ਮੱਛੀ ਦਾ ਉਹ ਲੈ ਕੇ ਕੁਛ ਤੇ ਉਹ ਹਰੇ ਰੰਗ ਦਾ ਸੈਹਾ ਪੈਦਾ ਕਰ ਲਿਆ ਗਿਆ ਹੈ ਨਾ, ਉਹਦਾ ਨਾਮ ਪੈਦਾ ਕਰ ਲਿਆ। اوਹ ਮੇਰੀ ਅਗਲੀ ਕਿਤਾਬ ਦੇ ਵਿੱਚ। ਵਿਗਿਆਨ ਹੈ ਜਿਹੜਾ ਕਿਸ ਪਾਸੇ ਨੂੰ ਲੈ ਕੇ ਜਾ ਰਿਹਾ ਸਾਨੂੰ, ਤੇ ਹੁਣ ਇੱਕ ਪ੍ਰੋਜੈਕਟ ਲੈ ਕੇ ਆ ਰਹੇ ਆ ਕਿ ਜਿਹੜੇ ਨਿਅੰਦਰਥਲ ਹੈਗੇ ਆ, ਉਹਨਾਂ ਦੇ ਕਰੰਗ ਮਿਲ ਗਏ ਆ ਸਾਈਬੇਰੀਆ ਦੇ ਬਰਫ਼ ਦੇ ਉਹਦੇ ਹੇਠਾਂ। ਹੁਣ ਇੱਕ ਨਿਅੰਦਰਥਲ ਔਰਤ ਦੇ ਗਰਭ ਚੋਂ ਪੈਦਾ ਕਰਨਾ ਆ। ਉਹਦੇ ਲਈ ਆਫਰਾਂ ਆਈਆਂ ਹੋਈਆਂ ਔਰਤਾਂ ਦੀਆਂ ਕਿ ਮੈਂ ਤਿਆਰ ਹਾਂ। ਸੰਸਾਰ ਕਿੱਧਰ ਨੂੰ ਜਾ ਰਿਹਾ ਔਰ ਉਹਦੇ 'ਚ ਕਿਸ ਤਰ੍ਹਾਂ ਦੀ ਲੜਾਈ ਹੋਏਗੀ। ਚਾਈਨਾ ਦਾ ਮੈਂ ਦੇਖਿਆ ਕਿ ਆਹ ਪਰਸੋਂ ਚੌਥ ਦੇ ਥੋੜ੍ਹੇ ਇੱਕ ਟਰੈਕਟਰ ਖਾਲੀ ਖੇਤ ਦਾ, ਕੱਲਾ ਟਰੈਕਟਰ ਦੌੜਾ ਕਰਦਾ। ਜੇ ਕਿਸਾਨੀ ਨੂੰ ਟੈਕਨੋਲੋਜੀ ਬਾਹਰ ਕਰ ਰਹੀ ਹੈ, ਬੰਦਿਆਂ ਨੂੰ ਖੇਤੀ ਚੋਂ ਟੈਕਨੋਲੋਜੀ ਬਾਹਰ ਕਰੀ ਜਾ ਰਹੀ ਹੈ, ਚਾਈਨਾ ਵੀ ਜਾ ਰਿਹਾ ਉਸ ਪਾਸੇ ਵੱਲ ਨੂੰ, ਤਾਂ ਫਿਰ ਇਹਦਾ ਭਵਿੱਖ ਸਾਨੂੰ ਹੋਰ ਤਰ੍ਹਾਂ ਸੋਚਣਾ ਪਏਗਾ। ਮੈਂ, ਕਿਉਂਕਿ ਡਾਕਟਰ ਸਾਹਿਬ ਬੈਠੇ ਨੇ, MSP دی لڑائی چل رہی آ۔ جنہاں بندیاں نے پلان کیتا سیگا، جنہاں دا پیو آ جیہڑا اوہ راکفیلر آ، اوہدے نال فورڈ فاؤنڈیشن ہے، ہن بل گیٹس وی ہے، جنہاں نے گرین ریولوشن دا مڈھ بنھیا راکفیلر تے اوہنے۔ ایہہ جیہڑا MSP the idea ہے یا پلان ہے، ایہہ پنجاب چ گرین ریولوشن دے آؤن توں پہلاں دا بنیا ہویا۔ اور اوہ بہت سوچ سوچ کے، سوچ سوچ کے نہیں، بڑے سدھانتکار نیں اوہدے۔ اور اوہ امریکن سرکار دے وچ سیکرٹری وی رہیا ہویا بندہ۔ میری ہن عمر ایداں دی ہو گئی، ناں بھل جاندا میں کھڑا کھڑا کئی وار۔ اوہ بندے، اوہ کہندے کہ ایہہ پروڈکشن نہیں ہے، ایہہ مارکیٹ the game آ۔ جو کسان نوں مارکیٹ دے وچوں مل رہیا، اوہدے نالوں ودھ ریٹ تے خریدو، آرٹیفیشل سرپلس پیدا کرو۔ ایہہ باقاعدہ اک اوہناں دا جتھے ایہدا ناں رکھیا گیا نا گرین، ایہدا ناں پہلاں گرین ریولوشن نہیں سی، گرین ریولوشن ایہدا ناں بعد چ رکھیا گیا۔ اودوں اجے ایتھے نہیں سی آیا کوئی بیج۔ ایہہ 46-47 شੁਰੂ ہویا سیگا وغیرہ۔ کہن توں میرا مطلب کہ وی کون پلان کردا، کیہڑا ساڈا اصل وچ ٹارگٹ کیہڑا ہے، کیہدے نال اسیں لڑ رہے ہاں، اوہ کیہڑے بندے نیں جیہڑے اج مودی صاحب کہہ رہے نیں کہ کساناں دی آئے دگنی کر دیاں گا۔ ایہہ ایکسپیریمنٹ افریقہ دے وچ ہو ہٹیا۔ ایہہ بندے افریقہ دے 18 ਦੇਸ਼ਾਂ ਦੇ ਵਿੱਚ اپنی ٹیکنالوجی نوں لے کے گئے کہ افریقہ ਦੇ کساناں دی آئے دگنی کر دینی آ، لیکن پچھلے اینے ਸਾਲਾਂ ਦੇ ਵਿੱਚ ਹਾਲਤ ایہہ ہو گئی کہ شاید 30% بھکھمری ودھ گئی افریقہ دے نال، 18 ਦੇਸ਼ਾਂ ਦੇ ਵਿੱਚ۔ اوہ کہندے کی ہے کہ ٹریڈیشنل ਵੇ ਆਫ ਐਗਰੀਕਲਚਰ جیہڑا نا، پہلاں تاں ایہنوں اجاڑو، ساڈا راہ تاں کھلدا ہے۔ ٹریڈیشنل ਵੇ آف جیہڑا ایگریکلچر ہیگا، اوہنوں اجاڑو۔ اور اوہ ایکسپیریمنٹ اوتھے وی ہویا۔ میرا کہن دا مطلب کہ وی کون ڈیسائیڈ کردا پوری دیਸ਼ ਦੀ، پورے جیہڑا ساڈے پوری ਦੁਨੀਆ ਦੀਆਂ جیہڑیاں پالیسیاں اوہ اک جگہ بن رہیاں، اوتھوں امپلیمنٹیشن شੁਰੂ ہوندی آ۔ اور اوہدے بارے اک ਬਹੁਤ وڈے فلاسفر نیں فرانس دے، اوہ کہندے آ کہ کی ایہہ تاں نہیں ہے کہ جیہڑے ਸਾਨੂੰ ਹਾਕਮ ਲੱਗਦੇ ਆ، وڈے وڈے پردھان ਲੱਗਦੇ ਆ ਦੇਸ਼ਾਂ ਦੇ, اوہ اوہناں دیاں کٹھ پتلیاں تاں نہیں جنہاں نوں اسیں کدے سنیا ہی نہیں، جنہاں نوں اسیں جاندے نہیں، اوہ ਸਾਡੇ ਸਵਾਦ ਵੀ بدل رہے آ۔
ਉਹ ਸਾਡਾ ਰਹਿਣ ਸਹਿਣ ਦਾ ਤਰੀਕਾ ਵੀ ਬਦਲ ਰਹੇ ਆ, ਵਗੈਰਾ ਵਗੈਰਾ। Let's understand. ਆਹ ਜਿਹੜੀ ਕਿਤਾਬ ਹੈ, ਤੁਸੀਂ ਪੜ੍ਹੋ। ਇੱਕ ਤਾਂ ਇਹ ਆ ਕਿ ਵੀ ਜਿੱਦਾਂ ਗੁਰੂ ਨਾਨਕ ਦੇਵ ਜੀ ਦੇ ਪੀਰੀਅਡ ਨੂੰ ਇਹਨਾਂ ਨੇ ਇੰਟਰਨੈਸ਼ਨਲ ਫਰੇਮ ਦੇ ਵਿੱਚ, ਇਹ ਇੰਟਰਨੈਸ਼ਨਲ ਫਰੇਮ ਤੋਂ ਸੋਚੇ ਤੋਂ ਬਿਨਾਂ ਅਸੀਂ ਕਿਸੇ ਵੀ ਨਤੀਜੇ ਤੇ ਠੀਕ ਨਹੀਂ ਪਹੁੰਚ ਸਕਾਂਗੇ ਜਾਂ ਨੇੜੇ ਨੇੜੇ ਵੀ ਨਹੀਂ ਪਹੁੰਚ ਸਕਾਂਗੇ, ਜੇ ਅਸੀਂ ਇਹਨੂੰ ਤੰਗ ਦਾਇਰੇ ਦੇ ਵਿੱਚ ਸੋਚਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਫੈਸਲੇ ਅੱਜ ਦੇ ਜ਼ਮਾਨੇ 'ਚ ਕਿਤੇ ਹੋਰ ਹੋ ਰਹੇ ਆ, AI ਆ ਰਹੀ ਆ, ਸਾਡੇ ਨਿਆਣਿਆਂ ਨੂੰ ਸਮਝ ਆਉਂਦੀ, ਸਾਨੂੰ ਤਾਂ ਆਉਂਦੀ ਨਹੀਂ ਹੈ। ਇਸ ਕਰਕੇ ਵਿਗਿਆਨ ਸਾਨੂੰ ਕਿੱਥੇ ਲੈ ਕੇ ਜਾ ਰਿਹਾ, ਸਾਨੂੰ ਉਹਦਾ ਖਿਆਲ ਰੱਖਣਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰਾ ਖਿਆਲ ਹੈ ਮੈਂ ਸਮਾਂ ਕਾਫੀ ਜ਼ਿਆਦਾ ਲੈ ਗਿਆ, ਡਾਕਟਰ ਸਾਹਿਬ ਵੀ ਬੇਚੈਨ ਹੋਏ ਆ। Thank you very much.